ਨਸ਼ਾ ਖਿਲਾਫ ਸੂਬਾ ਸਰਕਾਰ ਵੱਲੋਂ ਵਿੱਢੀ ਗਈ ਹੈ ਸੂਬੇ ਦੇ ਵਿੱਚ ਮੁਹਿੰਮ। ਜ਼ਿਲ੍ਹਾ ਅੰਮ੍ਰਿਤਸਰ ਦੇ ਰਣੀਕੇ ਪਿੰਡ ਦੇ ਵਿੱਚ POLICE ਨੇ ਲੱਖਾਂ ਲੀਟਰ ਨਾਜਾਇਜ਼ ਦੇਸੀ ਸ਼ਰਾਬ ਬਰਾਮਦ ਕੀਤੀ, ਜਿਸ ਨੂੰ ਬਾਅਦ ਦੇ ਵਿੱਚ ਨਸ਼ਟ ਕਰ ਦਿੱਤਾ ਗਿਆ। ਇਹ ਪੰਜਾਬ ਦੇ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਦਾ ਪਿੰਡ ਹੈ। ਜਦੋਂ POLICE ਛਾਪੇਮਾਰੀ ਦੇ ਲਈ ਪਿੰਡ ਦੇ ਵਿੱਚ ਵੜੀ ਤਾਂ ABP Sanjha ਦੀ ਟੀਮ ਵੀ POLICE ਪਾਰਟੀ ਦੇ ਨਾਲ ਹੀ ਮੌਜੂਦ ਸੀ। ਜਿਸ ਤਰ੍ਹਾਂ POLICE ਨੇ ਘਰਾਂ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ ਤਾਂ ਇੱਕ ਤੋਂ ਬਾਅਦ ਇੱਕ ਦੇਸੀ ਸ਼ਰਾਬ ਦੇ ਭਰੇ ਹੋਏ ਡਰਮ ਮਿਲਣ ਲੱਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ POLICE ਕਿਸ ਤਰ੍ਹਾਂ ਇਹਨਾਂ ਦੇਸੀ ਸ਼ਰਾਬ ਦੇ ਭਰੇ ਹੋਏ ਡਰਮਾਂ ਨੂੰ ਨਸ਼ਟ ਕਰਨ ਦੇ ਵਿੱਚ ਜੁਟੀ ਹੋਈ ਹੈ ਤੇ ਹਜ਼ਾਰਾਂ ਲੀਟਰ ਦੇਸੀ ਸ਼ਰਾਬ POLICE ਨੇ ਇਸ ਦੌਰਾਨ ਛਾਪੇਮਾਰੀ ਦੌਰਾਨ ਨਸ਼ਟ ਕਰ ਦਿੱਤੀ। ਤੇ ਸੂਬਾ ਸਰਕਾਰ ਵੱਲੋਂ ਵਿੱਢੀ ਗਈ ਹੈ ਮੁਹਿੰਮ ਵੱਡੇ ਪੱਧਰ ਤੇ ਕਿ ਸੂਬੇ ਦੇ ਵਿੱਚ ਨਸ਼ੇ ਨੂੰ ਜੜੋਂ ਮੁਕਾਇਆ ਜਾਏ। ਨਾਲ ਹੀ POLICE ਅਧਿਕਾਰੀ ਵੀ ਮੌਜੂਦ ਸਨ। POLICE ਪਾਰਟੀਆਂ ਨੇ ਛਾਪੇਮਾਰੀ ਕੀਤੀ, ਇੱਕ ਤੋਂ ਬਾਅਦ ਇੱਕ ਘਰਾਂ ਦੇ ਵਿੱਚ ਲਗਾਤਾਰ ਛਾਪੇਮਾਰੀ ਕੀਤੀ ਗਈ ਇਹਨਾਂ ਪਾਰਟੀਆਂ ਵੱਲੋਂ। ਹਾਲਾਂਕਿ ਇਹਨਾਂ ਦੇ ਨਾਲ ABP Sanjha ਦੀ ਟੀਮ ਵੀ ਮੌਜੂਦ ਸੀ। ਜਿਸ ਤਰ੍ਹਾਂ ਘਰਾਂ ਦੇ ਵਿੱਚ ਛਾਪੇਮਾਰੀ ਵੱਧਦੀ ਜਾ ਰਹੀ ਸੀ, ਇੱਕ ਤੋਂ ਬਾਅਦ ਇੱਕ ਦੇਸੀ ਸ਼ਰਾਬ ਨਾਲ ਭਰੇ ਡਰਮ ਮਿਲਦੇ ਜਾ ਰਹੇ ਸੀ ਤੇ POLICE ਨੇ ਇਹਨਾਂ ਸਾਰੇ ਡਰਮਾਂ ਨੂੰ ਭਰੀ ਸ਼ਰਾਬ ਨੂੰ ਨਸ਼ਟ ਕਰ ਦਿੱਤਾ।